ਸੁ ਭਾਈ ਦਰਸ਼ਨ ਪਰਸ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਆ ਸਿਫਤ ਖਸਮ ਦੀ ਨੂਰ ਸਰੋਹ ਕੁਰ ਸੋ ਝੱਟੀਐ ਤੁਧਿ ਢਿਠੇ ਸਚੇ ਬਾਤਿ ਸਾਹ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਸ਼ਾਹ ਚਿਰਸ਼ਾਂ ਦਾ ਸ਼ਾਹ ਜਿਸ ਪਾਸ ਬਹਿਠਿਐ ਸੋਹੀਐ ਸਭਨਾ ਦਾ ਵੇਸਾ ਸਜਣ ਸੱਚਾ ਪਤਸ਼ਾਹ ਸਿਰਸ਼ੋ ਦਾਸਾ ਜਿਸ ਪਾਸ ਬਹਠਿਓ ਸੋਹੀਐ ਸਭਨਾ ਦਾ ਵੀਸਾ ਦਨੋ ਸ੍ਰੀ ਮਹੱਲਾ ਪੰਜਵਾਂ ਫਿਰਤ ਫਿਰਤ ਭੀਟੇ ਜਨ ਸਾਧੂ ਔਨ ਸਗਲ ਬਿਦ ਕਾਮ ਨ ਆਵੇ ਹਰ ਹਰ ਨਾਮ ਧਿਆਇਆ ਫਿਰਤ ਫਿਰਤ ਭੀਟੇ ਜਨ ਸਾਧੂ ਗੁਰ ਸਮਝਾਇਆ ਆਨ ਸਗਲ ਬਿਦ ਕਾਮਨਾ ਆਵੇ ਹਰ ਹਰ ਨਾਮ ਧਿਆਇਆ ਰੀ ਓਟ ਗੋਪਾਲ ਸਰਨ ਪਰਯੋ ਪੂਰਨ ਪਰਮੇਸ਼ਰ ਬਿਨ ਸੇ ਸਗਲ ਉ ਮੰਡਲ ਸਗਲ ਵਿਆਪੀ ਮਾਈ ਜੀ ਉਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆ ਗਾਈਐ ਪਾਈਐ ਸਰਬ ਨਿਧਾਨਾ ਕਰਿ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਨ ਗਾਇਆ ਪਾਇਆ ਸਰਬ ਨਿਧਾਨ ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾ ਕ ਖਾਨਸਾ ਵਾਹੀ ਗੁਰੂ ਜੀ ਕੀ ਫਤਿਹ ਤੁਨੋ ਸ੍ਰੀ ਮਹਲਾ ਪੰਜਵਾਂ ਫਿਰਤ ਫਿਰਤ ਭੇਟ ਜਨ ਸਾਧੂ ਪੂਰ ਗੁਰ ਸਮਝਾਇ ਆਨ ਸਗਲ ਬਿਦ ਕਾਮਨਾ ਆਵੇ ਹਰ ਹਰ ਨਾਮ ਧਿਆਇ